ਜਨਾਬ, ਇੱਕ ਕਿਰਦਾਰ ਸਹੀ ਰੱਖਣਾ ਹੈ। ਜਨਾਬ, ਇੱਕ ਕਿਰਦਾਰ ਸਹੀ ਰੱਖਣਾ ਹੈ, ਨਹੀਂ ਤਾਂ ਜ਼ਮਾਨੇ ਵਿੱਚ ਪਤਾ ਨਹੀਂ ਕੀ ਦਾ ਕੀ ਬਣਾ ਦਿੰਦੇ ਨੇ ਲੋਕ। ਨਹੀਂ ਤਾਂ ਜ਼ਮਾਨੇ ਵਿੱਚ ਕੀ ਦਾ ਕੀ ਬਣਾ ਦਿੰਦੇ ਨੇ ਲੋਕ। ਕਿਰਦਾਰ ਬੰਦੇ ਦਾ ਸਾਫ਼ ਹੋਣਾ ਚਾਹੀਦਾ ਹੈ, ਕਿ ਕਿਰਦਾਰ ਬੰਦੇ ਦਾ ਸਾਫ਼ ਹੋਣਾ ਚਾਹੀਦਾ ਹੈ, ਫਿਰ ਲੋਕ ਕੁਝ ਨਹੀਂ ਬਣਾਉਂਦੇ, ਬਸ ਹਰੇਕ ਜਗ੍ਹਾ ਤਾਰੀਫਾਂ ਦੇ ਪੁੱਲ ਬਣਾਉਂਦੇ ਆ। ਇਸ ਕਰਕੇ ਜਨਾਬ, ਆਪਣੇ ਕਿਰਦਾਰ ਨੂੰ ਹਮੇਸ਼ਾ ਇਸ ਤਰ੍ਹਾਂ ਬਣਾਓ ਕਿ ਕੋਈ ਉਂਗਲ ਨਾ ਉਠਾ ਸਕੇ, ਕਿ ਕੋਈ ਉਂਗਲ ਨਾ ਉਠਾ ਸਕੇ। ਹਰ ਕੋਈ ਬਸ ਇਹ ਕਹੇ ਕਿ ਬੰਦਾ ਇਹ ਕਿਰਦਾਰ ਦਾ ਇੱਕ ਨੰਬਰ ਹੈ, ਕਿ ਬੰਦਾ ਇਹ ਕਿਰਦਾਰ ਦਾ ਇੱਕ ਨੰਬਰ ਹੈ।